ਕਰਦਾ।
ਬ੍ਰਹਮ ਸ਼ੰਕਰ ਜਿੰਪਾ ਸਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਉਹਨਾਂ ਦੀ ਬਦੌਲਤ ਮੇਰਾ ਜਨਮ ਸਰਟੀਫਿਕੇਟ ਸਹੀ ਹੋ ਚੁੱਕਾ ਆ। ਮੇਰਾ ਨਾਮ ਪਹਿਲਾਂ ਗਲਤ ਸੀਗਾ ਤੇ ਹੁਣ ਮੇਰਾ ਨਾਮ ਸਹੀ ਹੋ ਚੁੱਕਿਆ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਉਹਨੂੰ ਬੰਦੇ ਨੂੰ ਮੈਂ ਛੱਡਣਾ ਨਹੀਂ ਜੇ ਤੇ ਗਰੀਬ ਆਦਮੀ ਨੇ ਧੱਕੇ ਖਾਦੇ ਆ ਕੇ।
ਮੈਂ ਸਰ ਬੁਲਾ ਲਾਂਗੇ ਸਰ।
ਬੁਲਾਓ ਸਾਰੇ।
ਯਾਰ ਹੁਣ ਡੈਡੀ ਨਾਲ ਵੀ ਦੇ ਲੋ ਹੁਣ ਟਿਕਟ ਵੀ ਅੱਡੇ ਕਿ ਮੇਰਾ ਸਿਰ ਵੀ ਲੱਗਿਆ ਤੁਹਾਡਾ।
ਕੋਈ ਬੰਦਾ ਧੱਕੇ ਨਹੀਂ ਖਾਊਗਾ ਇੱਥੇ ਆ ਕੇ।
ਭਾਜੀ, ਇੱਥੇ ਇਹੀ ਹੈ ਪ੍ਰੋਬਲਮ ਆ ਜੀ, ਕੋਈ ਸੁਣਦਾ ਹੀ ਨਹੀਂ ਜੀ।
ਮੈਂ ਪਹਿਲਾਂ ਆਪਦਾ ਇੱਕ ਬੱਚੇ ਆਪਣੇ ਨੂੰ ਨਾਲ ਲੈ ਕੇ ਫਿਰਦਾ ਰਿਹਾ ਗਰਮੀ ਚ।
ਕੋਈ ਨੀ, ਆਰਾਮ ਨਾਲ ਰੋ ਨਾ।
ਰੋਣਾ ਬੇਟਾ, ਇੱਕ ਮਿੰਟ, ਕੋਈ ਗੱਲ ਨੀ, ਬੁਲਾ ਲਿਓ ਸਾਰੇ ਇੱਥੇ।
ਆ ਪਾਣੀ ਦੇ ਯਾਰ, ਆ ਪਾਣੀ ਦੇ।
ਬੈਠੋ ਬਜ਼ੁਰਗੋ, ਬਹਿ ਜਾਓ, ਬੈਠੋ ਬੈਠੋ, ਤੁਸੀਂ ਬੈਠੋ।
ਮੈਂ ਮੈਂ ਪਾਣੀ ਪਿਲਾ। ਰੋਣਾ ਰੋਣਾ ਯਾਰ।
ਬੁਲਾ ਬੇਟਾ ਸਟਾਫ ਤੋਂ ਬੜੇ ਚਿਰ।
ਪਾਣੀ ਪੀ ਲੈ, ਪਾਣੀ ਪੀ ਲੈ।
ਇਹ ਸਰ ਮੰਤਰੀ ਸਾਹਿਬ ਕੋਈ ਮੈਨੂੰ ਲੱਗਦਾ ਕਰੈਕਸ਼ਨ ਕਰੂਕਸ਼ਨ ਦਾ ਕੇਸ ਆ, ਅਸੀਂ ਲੈ ਕੇ ਆਇਆ ਸਰ
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਬਹਿ ਜਾ ਯਾਰ, ਬਹਿ ਜਾ, ਪੁੱਤ ਬਹਿ ਜਾ। ਕੋਈ ਬਹਿ ਜਾ, ਬਹਿ ਜਾ ਆਰਾਮ ਨਾਲ।
ਉੱਥੇ ਬੁਲਾ ਯਾਰ ਉਹਨਾਂ ਨੂੰ।
ਇੱਥੇ ਇੱਥੇ ਕਿਹਾ
ਕੋਈ ਸਰ ਤੂੰ ਇਨਸਟਰਕਸ਼ਨ ਨਹੀਂ ਕਰਨੀ, ਇੱਥੇ ਬੁਲਾ।
ਇੱਥੇ ਚੱਲਦੀ ਆ ਸਰ।
ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਅਤੇ ਸਾਡੇ ਜੋ ਕਿ ਹੁਸ਼ਿਆਰਪੁਰ ਤੋਂ ਆ, ਬ- ਜਿਮ ਬ੍ਰਹਮ ਸ਼ੰਕਰ ਜਿੰਪਾ ਸਰ ਸਰ ਹੁਣਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤਿੰਨ ਸਾਢੇ ਤਿੰਨ ਮਹੀਨੇ ਹੋ ਚੁੱਕੇ ਸੀਗੇ, ਮੈਂ ਆਪਣੇ ਬੇਟੇ ਦਾ ਜਨਮ ਸਰਟੀਫਿਕੇਟ ਲਈ ਘੁੰਮ ਰਿਹਾ ਸੀਗਾ ਸਿਵਲ ਸਰਜਨ ਹੁਸ਼ਿਆਰਪੁਰ, ਤੇ ਜੋ ਕਿ ਉਹ ਤਿੰਨ ਮਹੀਨੇ ਤੋਂ ਕਰੈਕਸ਼ਨ ਪਾਈ ਆ, ਅਸੀਂ ਪਾਈ ਰਹੇ ਸੀਗੇ, ਤਾਂ ਉਹ ਸਹੀ ਨਹੀਂ ਕਰ ਰਹੇ ਸੀਗੇ। ਤਾਂ ਜਦੋਂ ਮੈਂ ਜਿੰਪਾ ਸਰ ਹੁਣਾਂ ਨੂੰ ਮਿਲਿਆ ਜਾ ਕੇ, ਉਹਨਾਂ ਨੂੰ ਦੱਸੀ ਆਪਣੀ ਸਾਰੀ ਗੱਲਬਾਤ, ਮੇਰੇ ਫਾਦਰ ਸਾਹਿਬ ਵੀ ਨਾਲ ਹੀ ਸੀਗੇ ਤੇ ਅਸੀਂ ਬਹੁਤ ਜ਼ਿਆਦਾ ਘੁੰਮ ਰਹੇ ਸੀ, ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਤਾਂ ਉਹਨਾਂ ਨੇ ਤੁਰੰਤ ਐਕਸ਼ਨ ਲਿਆ ਤੇ ਕਾਰਵਾਈ ਕੀਤੀ। ਤਾਂ ਕਾਰਵਾਈ ਹੋਣ ਤੋਂ ਬਾਅਦ ਤੁਰੰਤ ਹੀ ਮੇਰੇ ਬੱਚੇ ਦਾ ਜਿਹੜਾ ਨਾਮ ਆ ਉਹ ਸਹੀ ਹੋ ਚੁੱਕਾ ਹੈ ਜੀ। ਤੇ ਅਸੀਂ ਇਹਨਾਂ ਦਾ, ਮੈਂ ਆਪਣੀ ਪੂਰੀ ਫੈਮਿਲੀ ਵੱਲੋਂ, ਆਪਣੇ ਪਰਿਵਾਰ ਵੱਲੋਂ ਧੰਨਵਾਦ ਕਰਦੇ ਹਾਂ ਬ੍ਰਹਮ ਸ਼ੰਕਰ ਜਿੰਪਾ ਸਰ ਦਾ, ਦਿਲੋਂ ਧੰਨਵਾਦ ਕਰਦੇ ਹਾਂ ਜੀ।